ਮੇਰਾ ਨਾਮ ਹਰਦੀਪ ਸਿੰਘ, ਮੈਂ ਪਿੰਡ ਢਡਵਾਲ, ਡਿਸਟ੍ਰਿਕਟ ਤੇ ਤਹਿਸੀਲ ਪਠਾਨਕੋਟ ਦਾ ਰਹਿਣ ਵਾਲਾ ਹਾਂ। ਇਹਨਾਂ ਦੇ ਜਿਹੜੇ ਬਾਡੀ ਸਰਵਿਸ ਜਿਹੜੇ ਜੂਸ ਦਿੱਤੇ ਆ, ਉਸ ਤੋਂ ਪਹਿਲਾਂ ਮੈਨੂੰ ਬਹੁਤ ਸਾਰੀਆਂ ਦਿੱਕਤਾਂ ਸੀਗੀਆਂ। ਜਿਵੇਂ ਮੇਰੀ ਅੱਖਾਂ 'ਤੇ ਬਹੁਤ ਜ਼ਿਆਦਾ ਸਟ੍ਰੈਸ ਹੁੰਦੀ ਸੀਗੀ, ਮੇਰੀ ਹੌਲੀ ਹੌਲੀ ਦੂਰ ਦੀ ਨਿਗਾਹ ਜਿਹੜੀ ਹੈ ਘਟਦੀ ਜਾ ਰਹੀ ਸੀ ਔਰ ਮੇਰਾ ਜਿਹੜਾ ਹੈ ਕੈਲਸਟ੍ਰੋਲ ਵਗੈਰਾ, ਜਿਹੜਾ ਟ੍ਰਾਈਗਲਿਸਾਈਡ, ਉਹ ਕਾਫੀ ਜ਼ਿਆਦਾ ਵਧੇ ਹੋਏ ਸੀਗੇ ਅਤੇ ਮੇਰਾ ਬੀਪੀ ਵੀ ਕਾਫੀ ਦਿਨਾਂ ਤੋਂ ਜਿਹੜਾ ਹੈ ਉਹ ਜਿਹੜਾ ਅਪ ਰਹਿੰਦਾ ਸੀਗਾ। ਤੋ ਇਹਨਾਂ ਦੇ ਮੈਂ ਜੂਸਾਂ ਬਾਰੇ ਸੁਣਿਆ ਸੀਗਾ ਅਤੇ ਫਿਰ ਮੈਂ ਇਹਨਾਂ ਨੂੰ ਜਿਹੜਾ ਹੈ ਇਹਨਾਂ ਨੂੰ ਕਾਲ ਕੀਤੀ ਔਰ ਇਹਨਾਂ ਦੇ ਜੂਸ ਮੰਗਵਾਏ ਅਤੇ ਜਿਹਦਾ ਮੈਨੂੰ ਜੀ ਲਗਭਗ ਮੈਨੂੰ 50% ਦੇ ਲਗਭਗ ਮੈਨੂੰ ਜਿਹੜਾ ਹੈ ਉਹ ਰਿਜ਼ਲਟ ਮਿਲੇ ਹੈ। ਹਾਲੇ ਕਿ ਮੈਂ ਦਿਨ 20-25 ਹੋਏ ਆ ਯੂਜ਼ ਕਰਦਿਆਂ ਨੂੰ ਅਤੇ ਬਹੁਤ ਵਧੀਆ ਰਿਜ਼ਲਟ ਮਿਲਦੇ ਪਏ ਆ। ਮੈਂ ਤਾਂ ਇਹੀ ਸੰਦੇਸ਼ ਦੇਣਾ ਚਾਹਾਂਗਾ ਕਿ ਜਿਸ ਮਾਈ ਭਾਈ ਨੂੰ ਵੀ ਇੱਦਾਂ ਦੀ ਕੋਈ ਬਿਮਾਰੀ ਹੈਗੀ ਆ, ਦੂਜੇ ਡਾਕਟਰਾਂ ਦੀਆਂ ਗੋਲੀਆਂ ਜਿਹੜੀਆਂ ਉਹ ਸਾਨੂੰ ਇਲਾਜ ਨਹੀਂ ਕਰਦੀਆਂ, ਇਹ ਪਰਮਾਨੈਂਟ ਇਲਾਜ ਜਿਹੜਾ ਹੈ ਉਸ ਬਿਮਾਰੀ ਨੂੰ ਸਰੀਰ ਦੇ ਵਿੱਚੋਂ ਕੱਢ ਕੇ ਜਿਹੜੀ ਸਾਡੀ ਗੰਦਗੀ ਹੈਗੀ ਆ ਉਹਨੂੰ ਵਧੀਆ ਕਰਕੇ ਸਾਫ਼ ਜਿਹੜਾ ਕਰਦੀ ਹੈਗੀ ਹੈ।
ਇਹ ਵੀਰ ਜੀ, ਕਿੰਨੇ ਸਾਲਾਂ ਤੋਂ ਤੁਹਾਨੂੰ ਦਿੱਕਤਾਂ ਚੱਲ ਰਹੀਆਂ ਸੀ?
ਮੈਨੂੰ ਇਹ ਆਫਟਰ ਕੋਵਿਡ ਦੇ ਬਾਅਦ ਇੱਦਾਂ ਦੀ ਪ੍ਰੋਬਲਮ ਆਉਣਾ ਸ਼ੁਰੂ ਹੋਈ ਹੈ ਜੀ।
ਠੀਕ ਹੈ।
ਅਤੇ ਕੋਵਿਡ ਦੇ ਬਾਅਦ ਮੇਰਾ ਜਿਹੜਾ ਹੈ ਅੱਖਾਂ ਦੀ ਨਜ਼ਰ ਘਟਣਾ ਸ਼ੁਰੂ ਹੋਈ ਆ ਔਰ ਜਿਹੜਾ ਬੀਪੀ ਜਿਹੜਾ ਰਹਿੰਦਾ ਰਿਹਾ, ਸਿਰ ਭਾਰਾ ਜਿਹਾ ਰਹਿਣਾ, ਕੰਮ ਕਰਨ ਨੂੰ ਜੀਅ ਨਹੀਂ ਕਰਦਾ ਸੀਗਾ।
ਹੁਣ ਤੁਸੀਂ ਕੋਈ ਦਵਾਈ ਲੈ ਰਹੇ ਹੋ?
ਕੋਈ ਦਵਾਈ ਨਹੀਂ ਲੈ ਰਿਹਾ ਜੀ, ਬਿਲਕੁਲ।
ਠੀਕ ਹੈ, ਤੇ ਹੁਣ ਆਪਣੇ ਸਰੀਰ ਵਿੱਚ ਕਿੱਦਾਂ ਮਹਿਸੂਸ ਕਰ ਰਹੇ ਹੋ ਤੁਸੀਂ?
ਹੁਣ ਮੈਂ ਬਹੁਤ ਜ਼ਿਆਦਾ ਜਿਹੜਾ ਹੈ ਐਨਰਜੀ ਫੀਲ ਕਰਦਾ ਸਰੀਰ ਦੇ ਵਿੱਚ ਅਤੇ ਕੰਮ ਕਰਨ ਨੂੰ ਵੀ ਮਨ ਕਰਦਾ ਹੈਗਾ, ਯਾਨੀ ਫਰੈਸ਼ ਜਿਹੜਾ ਵਾ ਕਾਫੀ ਜ਼ਿਆਦਾ ਵਧੀਆ ਫੀਲ ਕਰਦਾ ਪਿਆ।
Very good. ਹੁਣ ਲੱਖਾਂ ਹੀ ਲੋਕ ਤੁਹਾਡੀ ਇਸ ਵੀਡੀਓ ਨੂੰ ਵੇਖਣਗੇ, ਤੁਸੀਂ ਉਹਨਾਂ ਨੂੰ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਇਹੀ ਸੰਦੇਸ਼ਾ ਦੇਣਾ ਚਾਹੁੰਦਾ ਕਿ ਇਹ ਬਾਡੀ ਸਰਵਿਸ ਜਿਹੜੇ ਜੂਸ ਹੈਗੇ ਆ, ਇਹ ਪੀ ਕੇ ਜਿਹੜੇ ਹੈ ਤੁਹਾਡੇ ਸਰੀਰ ਦੀ ਜਿਹੜੀ ਆ ਸਫਾਈ ਕਰਦੇ ਨੇ ਅਤੇ ਇਹਨਾਂ ਨੂੰ ਇੱਕ ਵਾਰ ਜ਼ਰੂਰ ਜਿਹੜਾ ਹੈ ਉਹ ਵਰਤ ਕੇ ਦੇਖਣ, ਤੁਹਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲਣਗੇ ਔਰ ਤੁਹਾਡਾ ਕਾਫੀ ਜ਼ਿਆਦਾ ਜਿਹੜਾ ਹੈ, ਜਿਹੜਾ ਪੈਸੇ ਦਾ, ਧਨ ਦਾ ਜਿਹੜਾ ਤੁਹਾਡਾ ਨੁਕਸਾਨ ਹੁੰਦਾ ਹੈ ਡਾਕਟਰਾਂ ਕੋਲ ਜਾ ਜਾ ਕੇ, ਉਹਦੇ ਤੋਂ ਅਸੀਂ ਬਚਿਆ ਜਾ ਸਕਦਾ ਹੈ।
ਬਹੁਤ ਬਹੁਤ ਧੰਨਵਾਦ ਵੀਰ ਜੀ। ਇਹ ਜਿਹੜਾ ਬੋਡੀ ਸਰਵਿਸ ਜੂਸ ਹੈ, ਇਹ ਸਰੀਰ ਦੀ ਸਫਾਈ ਹੈ। ਜੇ ਆਖੀਏ ਦਵਾਈ ਹੈ ਤੇ ਦਵਾਈ ਨਹੀਂ ਹੈ, ਇਹ ਸਰੀਰ ਦੀ ਸਫਾਈ ਹੈ। ਜੇਕਰ ਆਖੀਏ ਦਵਾਈ ਨਾਲੋਂ ਘੱਟ ਹੈ ਤੇ ਦਵਾਈ ਨਾਲੋਂ ਘੱਟ ਵੀ ਨਹੀਂ ਹੈ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਔਰ ਲੱਖਾਂ ਹੀ ਦੁਨੀਆ ਅੱਜ ਤੁਹਾਡੇ ਇਸ ਸੰਦੇਸ਼ ਨੂੰ ਸੁਣ ਰਹੀ ਹੈ। ਉਮੀਦ ਕਰਦੇ ਹਾਂ ਵੀ ਉਹ ਵੀ ਤੁਹਾਡੇ ਵੱਲ ਵੇਖ ਕੇ ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਸਰੀਰ ਦੀ ਬੋਡੀ ਸਰਵਿਸ ਨਹੀਂ ਕਰਵਾਈ, ਉਹ ਵੀ ਇਹਨਾਂ ਜੂਸਾਂ ਦੀ ਵਿਧੀ ਦੇ ਨਾਲ, ਜੋ ਅਸੀਂ ਪੰਜ ਜੂਸ ਦਿੰਦੇ ਹਾਂ, ਇਹਨਾਂ ਦੇ ਨਾਲ ਆਪਣੇ ਸਰੀਰ ਦੀ ਸਫਾਈ ਕਰਕੇ ਨਿਰੋਗੀ ਕਾਇਆ ਪ੍ਰਾਪਤ ਕਰਨਗੇ। ਬਹੁਤ ਬਹੁਤ ਧੰਨਵਾਦ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।